ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾ ਕੇ ਤਿਆਰ ਕਰਾਂਗੇ ਮਟਰ ਤੇ ਖੁੰਬਾਂ ਦੀ ਸਬਜ਼ੀ। ਅਸੀਂ ਇਹਨੂੰ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਅਸੀਂ ਇਹਨੂੰ ਸਰਵ ਕੀਤਾ ਵਾ ਨਾਨ ਦੇ ਨਾਲ। ਤੁਸੀਂ ਇਹਨੂੰ ਕਿਸੇ ਵੀ ਚੀਜ਼ ਦੇ ਨਾਲ ਖਾ ਸਕਦੇ ਜੇ, ਫੁਲਕੇ ਨਾਲ, ਪਰੌਂਠੀ ਨਾਲ ਜਾਂ ਚੌਲਾਂ ਦੇ ਨਾਲ ਵੀ ਸਰਵ ਕਰ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਬਣਾ ਕੇ ਤਿਆਰ ਕੀਤੀ ਮਟਰ ਖੁੰਬਾਂ ਦੀ ਸਬਜ਼ੀ। ਖੁੰਬਾਂ ਦੀ ਸਬਜ਼ੀ ਬਣਾਵਾਂਗੇ। ਦੋ ਪਿਆਜ਼ ਮੋਟੇ ਸਾਈਜ਼ ਦੇ ਅਸੀਂ ਕੱਟ ਲਏ ਆ ਮੋਟੇ-ਮੋਟੇ। ਥੋੜੀਆਂ ਜਿਹੀਆਂ ਕਲੀਆਂ ਲਸਣ ਦੀਆਂ ਲਈਆਂ ਵਾ, ਇੱਕ ਟੁਕੜਾ ਅਦਰਕ ਦਾ ਤੇ ਦੋ ਟਮਾਟਰ ਕਟਿੰਗ ਕਰ ਲਏ ਆ ਤੇ ਦੋ ਤਿੰਨ ਹਰੀਆਂ ਮਿਰਚਾਂ ਤੇ ਮਟਰ ਲਏ ਆ ਤੇ ਖੁੰਬਾਂ ਲਈਆਂ ਵਾ। ਫਰਾਈ ਪੈਨ ਨੂੰ ਅਸੀਂ ਰੱਖ ਲਿਆ ਵਾ। ਹੁਣ ਅਸੀਂ ਇਹਦੇ ਵਿੱਚ ਤੇਲ ਪਾ ਦਿੰਦੇ ਹਾਂ। ਤੇਲ ਅਸੀਂ ਸਰੋਂ ਦਾ ਲਿਆ ਵਾ, ਤੁਸੀਂ ਕੋਈ ਹੋਰ ਵੀ ਤੇਲ ਲੈ ਸਕਦੇ। ਤੇਲ ਅਸੀਂ ਪਹਿਲਾਂ 2-3 ਚਮਚੀ ਪਾਵਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦਿੰਨੇ ਆ। ਤੇਲ ਗਰਮ ਹੋਣ ਤੋਂ ਬਾਅਦ ਇੱਕ ਦਾਲਚੀਨੀ ਦਾ ਟੁਕੜਾ, ਦੋ ਲੌਂਗ, ਇੱਕ ਤੇਜ ਪੱਤਾ, ਥੋੜਾ ਜਿਹਾ ਫੁੱਲ ਚੱਕਰ, ਇੱਕ ਚਮਚਾ ਜੀਰਾ। ਹੁਣ ਅਸੀਂ ਪਿਆਜ਼ ਪਾ ਦਾਂਗੇ, ਨਾਲ ਹੀ ਲਸਣ ਤੇ ਅਦਰਕ ਵੀ। ਇਹਨਾਂ ਸਾਰੀਆਂ ਚੀਜ਼ਾਂ ਨੂੰ, ਚਾਰ ਪੰਜ ਕਾਜੂ ਲਏ ਆ, ਇਹਨਾਂ ਨੂੰ ਅਸੀਂ ਇਹਨਾਂ ਦੇ ਨਾਲ ਹੀ ਟਮਾਟਰ ਨੂੰ ਵੀ ਪਾ ਦਿੰਨੇ ਆ। ਟਮਾਟਰ ਨੂੰ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਟਮਾਟਰ ਸੌਫਟ ਨਹੀਂ ਹੁੰਦਾ। ਟਮਾਟਰ ਤੇ ਪਿਆਜ਼, ਲਸਣ, ਅਦਰਕ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਭੁੱਜ ਗਈਆਂ ਵਾ। ਹੁਣ ਅਸੀਂ ਇਹਨੂੰ ਗੈਸ ਨੂੰ ਬੰਦ ਕਰ ਦਿੰਨੇ ਆ ਤੇ ਇਹਨੂੰ ਠੰਡਾ ਹੋਣ ਦਿੰਨੇ ਆ। ਤੜਕਾ ਜਿਹੜਾ ਭੁੰਨਿਆ ਸੀ ਉਹ ਠੰਡਾ ਹੋ ਗਿਆ ਵਾ। ਹੁਣ ਅਸੀਂ ਇਹਦੇ ਵਿੱਚੋਂ ਤੇਜ ਪੱਤਾ ਬਾਹਰ ਕੱਢ ਲੈਨੇ ਆ, ਦਾਲਚੀਨੀ ਦਾ ਟੁਕੜਾ ਵੀ ਬਾਹਰ ਕੱਢ ਲਾਂਗੇ। ਬਾਕੀ ਦੇ ਸਾਰੇ ਸਮਾਨ ਨੂੰ ਅਸੀਂ ਇੱਕ ਮਿਕਸੀ ਦੇ ਕੱਪ ਵਿੱਚ ਪਾ ਕੇ ਤੇ ਪੀਸ ਲੈਨੇ ਚੰਗੀ ਤਰ੍ਹਾਂ। ਠੰਡਾ ਹੋਣ ਤੋਂ ਬਾਅਦ ਅਸੀਂ ਪੀਸਾਂਗੇ ਇਹਨੂੰ। ਸਾਰੀਆਂ ਚੀਜ਼ਾਂ ਨੂੰ ਪੀਸ ਲਿਆ ਵਾ, ਇੱਕਦਮ ਸਮੂਥ ਪੀਸਿਆ ਵਾ। ਫਰਾਈ ਪੈਨ ਨੂੰ ਅਸੀਂ ਰੱਖ ਲਿਆ ਉਸੇ ਨੂੰ ਹੀ। 2 ਕੁ ਚਮਚੇ ਤੇਲ ਪਾ ਲਾਂਗੇ। ਤੇਲ ਅਸੀਂ ਪਹਿਲਾਂ ਵੀ ਪਾਇਆ ਸੀ, ਹੁਣ ਅਸੀਂ ਤੇਲ ਫਿਰ ਥੋੜਾ ਹੀ ਪਾਵਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦਿੰਨੇ ਆ। ਤੇਲ ਗਰਮ ਹੋ ਗਿਆ, ਥੋੜੀ ਜਿਹੀ ਹਿੰਗ ਪਾ ਲੈਨੇ ਆ, ਇੱਕ ਚਮਚਾ ਦੇਗੀ ਲਾਲ ਮਿਰਚ, ਇੱਕ ਚਮਚਾ ਹੀ ਹਲਦੀ ਦਾ। ਇਹਨਾਂ ਮਸਾਲਿਆਂ ਨੂੰ ਭੁੰਨ ਲੈਨੇ ਚੰਗੀ ਤਰ੍ਹਾਂ। ਮਸਾਲਿਆਂ ਨੂੰ ਚੰਗੀ ਤਰ੍ਹਾਂ ਭੁੰਨ ਲਿਆ। ਹੁਣ ਅਸੀਂ ਜਿਹੜਾ ਮਸਾਲਾ ਪੀਸਿਆ ਸੀ, ਇਹਨੂੰ ਇਹਦੇ ਵਿੱਚ ਪਾ ਲੈਨੇ, ਇਹਨੂੰ ਇਹਦੇ ਵਿੱਚ ਮਿਕਸ ਕਰ ਦਾਂਗੇ। ਕੱਪ ਦੇ ਵਿੱਚ ਥੋੜਾ ਜਿਹਾ ਪਾਣੀ ਪਾ ਕੇ ਉਹਦੇ ਨਾਲ ਅਸੀਂ ਇਹਨੂੰ ਧੋ ਕੇ ਪਾ ਦਾਂਗੇ ਵਿੱਚ। ਸਾਰੇ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਅਸੀਂ ਇਹਨੂੰ ਉੱਪਰੋਂ ਕਵਰ ਕਰ ਦਿੰਦੇ ਹਾਂ। ਚੈੱਕ ਕਰ ਲੈਂਦੇ ਹਾਂ। ਮਸਾਲੇ ਨੂੰ ਚੰਗੀ ਤਰ੍ਹਾਂ ਪਕਾ ਲਿਆ ਵਾ। ਹੁਣ ਅਸੀਂ ਇਹਦੇ ਵਿੱਚ ਮਟਰ ਪਾ ਦਾਂਗੇ। ਮਟਰਾਂ ਨੂੰ ਮਿਕਸ ਕਰ ਦਿੰਨੇ ਆ। ਥੋੜਾ ਜਿਹਾ ਅਸੀਂ ਨਾਲ ਹੀ ਪਾਣੀ ਪਾਵਾਂਗੇ। ਮਟਰਾਂ ਨੂੰ ਪਕਾਉਂਦਿਆਂ ਨੂੰ 2-3 ਮਿੰਟ ਹੋ ਗਏ ਆ। ਹੁਣ ਅਸੀਂ ਚੈੱਕ ਕਰ ਲੈਂਦੇ ਆ। ਮਟਰਾਂ ਨੂੰ ਅਸੀਂ ਹਲਕਾ ਜਿਹਾ ਸੌਫਟ ਕਰਾਂਗੇ। ਹੁਣ ਅਸੀਂ ਇਹਦੇ ਵਿੱਚ ਖੁੰਬਾਂ ਪਾ ਦਾਂਗੇ ਨਾਲ। ਖੁੰਬਾਂ ਨੂੰ ਅਸੀਂ ਬਰੀਕ ਕਟਿੰਗ ਕਰ ਲਿਆ।
ਵਿੱਚ ਇਹਦੇ ਮਿਕਸ ਕਰ ਦਿੰਦੇ ਹਾਂ। ਖੁੰਬਾਂ ਸੌਫਟ ਹੁੰਦੀਆਂ ਵਾ, ਇਹ ਜਲਦੀ ਪੱਕ ਜਾਂਦੀਆਂ। ਉੱਪਰੋਂ ਅਸੀਂ ਇਹਨੂੰ ਕਵਰ ਕਰ ਦਿੰਦੇ ਹਾਂ। ਸਬਜ਼ੀ ਬਣਦੀ ਨੂੰ 8 ਤੋਂ 10 ਮਿੰਟ ਹੋ ਗਏ ਆ। ਹੁਣ ਅਸੀਂ ਇਹਦੇ ਵਿੱਚ 2 ਕੁ ਚਮਚੇ ਮਲਾਈ ਲਈ ਆ, ਉਹਨੂੰ ਅਸੀਂ ਮੈਸ਼ ਕਰ ਲਿਆ ਸੀ ਚਮਚੇ ਨਾਲ ਤੇ ਵਿੱਚ ਪਾ ਦਾਂਗੇ। ਇਹਨੂੰ ਮਿਕਸ ਕਰ ਦਿੰਦੇ ਹਾਂ। ਮਲਾਈ ਪਾਉਣ ਨਾਲ ਖੁੰਬਾਂ ਤੇ ਮਟਰ ਦਾ ਟੇਸਟ ਹੋਰ ਜ਼ਿਆਦਾ ਹੋ ਜਾਂਦਾ। ਇੱਕਦਮ ਮਲਾਈਦਾਰ ਸਬਜ਼ੀ ਬਣ ਕੇ ਤਿਆਰ ਹੋਈ ਆ। ਤੁਸੀਂ ਵੇਖ ਸਕਦੇ ਜੇ, ਨਾ ਗਾੜ੍ਹੀ ਆ, ਨਾ ਜ਼ਿਆਦਾ ਪਤਲੀ ਆ। ਮਲਾਈ ਪਾਉਣ ਤੋਂ ਬਾਅਦ ਇਹਨੂੰ ਇੱਕ ਉਬਾਲਾ ਆ ਗਿਆ ਵਾ। ਹੁਣ ਅਸੀਂ ਇਹਦੇ ਵਿੱਚ ਨਮਕ ਐਡ ਕਰਾਂਗੇ। ਪਹਿਲਾਂ ਅਸੀਂ ਨਮਕ ਬਿਲਕੁਲ ਵੀ ਨਹੀਂ ਪਾਇਆ। 1 ਚਮਚਾ ਨਮਕ ਪਾ ਲੈਂਦੇ ਆ, ਥੋੜ੍ਹਾ ਜਿਹਾ ਸੁੱਕਾ ਧਨੀਆ ਤੇ ਜੀਰਾ ਪਾਊਡਰ, ਥੋੜ੍ਹੀ ਜਿਹੀ ਲਾਲ ਮਿਰਚ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਂਦੇ ਹਾਂ। ਸਬਜ਼ੀ ਨੂੰ 2-3 ਮਿੰਟ ਹੋਰ ਪਕਾ ਲੈਂਦੇ ਹਾਂ। ਸਬਜ਼ੀ ਚੈੱਕ ਕਰ ਲੈਂਦੇ ਆ। ਸਬਜ਼ੀ ਬਣ ਕੇ ਤਿਆਰ ਆ, ਤੁਸੀਂ ਵੇਖ ਸਕਦੇ ਹੋ। ਇਹਦਾ ਤੇਲ ਜਿਹੜਾ ਸਾਰਾ ਉੱਪਰ ਤੈਰ ਕੇ ਆ ਗਿਆ। ਸਬਜ਼ੀ ਬਹੁਤ ਹੀ ਵਧੀਆ ਬਣੀ ਹੈ, ਖਾਣ ਵਿੱਚ ਵੀ ਬਹੁਤ ਹੀ ਟੇਸਟੀ ਬਣੀ ਹੈ। ਥੋੜ੍ਹਾ ਜਿਹਾ ਅਸੀਂ ਹਰੇ ਧਨੀਏ ਨਾਲ ਇਹਨੂੰ ਗਾਰਨਿਸ਼ ਕਰ ਦਿੰਦੇ ਹਾਂ। ਇਹਨੂੰ ਅਸੀਂ ਫੁਲਕੇ ਨਾਲ, ਨਾਨ ਨਾਲ, ਪਰੌਂਠੀ ਨਾਲ ਜਾਂ ਕਿਸੇ ਵੀ ਚੀਜ਼ ਦੇ ਨਾਲ ਅਸੀਂ ਇਹਨੂੰ ਸਰਵ ਕਰ ਸਕਦੇ ਹਾਂ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਖਾਇਓ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।